ਲੈ ਕੇ ਵਾਹਿਗੁਰੂ ਦਾ ਨਾਂ ਰੀਪਰ ਕਰਤਾ ਆਪਣਾ ਸਟਾਰਟ। ਦੇਖ ਲਓ, ਲਾਂਗਾ ਥੋੜਾ ਜਿਹਾ ਹਰਾ ਜੇ ਤੇ ਪਰ ਤੁਰਿਆ ਆਉਂਦਾ ਰੀਪਰ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਚੱਲ ਰਿਹਾ ਜੀ। ਰੀਪਰ ਕਰਤਾ ਸਟਾਰਟ ਅੱਜ ਆਪਣਾ, ਕੋਈ ਪਰਵਾਹ ਨਹੀਂ ਟਰੈਕਟਰ ਨੂੰ, ਗਿੱਲੇ ਲਾਣ 'ਚ ਵੀ ਤੁਰਿਆ ਆਉਂਦਾ ਆਰਾਮ ਨਾਲ ਹੀ। ਆ ਬਿਲਕੁਲ ਹਰਾ ਹਰਾ ਲਾਣ ਪਿਆ ਹਜੇ, ਦੇਖ ਲਓ। ਵਧੀਆ ਚੱਲ ਰਹੀ ਮਸ਼ੀਨ ਪੂਰੀ, ਕੋਈ ਆਵਾਜ਼ ਨਹੀਂ ਗਾ। ਤੇ ਆਪਣੇ ਤਾਏ ਕੇ ਸੀਗਾ ਥਾਂ ਵੱਢਿਆ। ਬਾਕੀ ਤਕਰੀਬਨ ਇੱਕ ਦੋ ਦਿਨਾਂ ਤੱਕ ਕਣਕਾਂ ਸਾਰੇ ਪਾਸੇ ਹੀ ਚੱਲ ਪੈਣਗੀਆਂ। ਉਹ ਚੱਲ ਪਈ ਮਸ਼ੀਨ ਇੱਕ ਹੋਰ, ਲਾਈਪੋ ਏਰੀਆ ਜੀ, ਲਾਈਪੋ ਏਰੀਆ ਦੇ ਵਿੱਚ ਚੱਲੀ ਅੱਜ ਪਹਿਲੇ ਦਿਨ। ਚੱਲ ਘੱਟਾ ਪੂਰਾ ਪੈਂਦਾ ਪਿਆ ਉੱਤੇ। ਬਾਕੀ ਦੇਖ ਲਓ ਜੀ, ਕਟਿੰਗ ਵੀ ਪੂਰੀ ਵਧੀਆ ਕਰਦਾ ਪਿਆ, ਪੂਰੀ ਸਫਾਈ ਆ ਜੀ ਕਟਰ ਦੀ ਵੀ। ਟਰੈਕਟਰ ਵੀ ਨਾਰਮਲ ਰੇਸ ਤੇ ਚੱਲਦਾ ਪਿਆ। ਉਹ ਥੋੜਾ ਬਾਹਰ ਰੱਖ, ਬਾਹਰ ਰੱਖ ਐ ਨੂੰ।